ਡੱਲੇਵਾਲ ਸਾਹਿਬ ਦੇ ਮੁੱਦੇ, ਕਿਉਂਕਿ ਅਸੀਂ ਸਾਰੇ ਕਿਸਾਨ ਆ ਪੰਜਾਬ, ਉਹ ਮਰਨ ਕਿਨਾਰੇ ਨੇ। ਉਹਨਾਂ ਨੂੰ ਕੈਂਸਰ ਦਾ ਰੋਗ ਲੱਗਿਆ। He is almost, what should I, slipping into coma. ਕੋਮੇ 'ਚ ਜਾ ਰਹੇ ਨੇ ਆਹਿਸਤਾ ਆਹਿਸਤਾ, ਲੇਕਿਨ ਕਿਸੇ ਦੇਸ਼ ਵਿੱਚ ਕਿਸੇ ਨੂੰ ਪਰਵਾਹ ਨਹੀਂ ਜੀ, ਕੋਈ ਚਿੰਤਿਤ ਨਹੀਂਗਾ, ਕੋਈ ਕਿਸੇ ਨੂੰ ਪਰਵਾਹ ਨਹੀਂ ਆ। ਸਾਡੀ ਸਰਕਾਰ ਜਿਹੜੀ ਆ, 92 ਬੰਦੇ ਜਿਤਾ ਕੇ ਅਸੀਂ ਇੱਥੇ ਭੇਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਹ ਸਿਰਫ ਲਫ਼ਜ਼ੀ ਗੱਲਾਂ ਕਰ ਰਹੇ ਨੇ ਕਿ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਅਸੀਂ ਕੇਂਦਰ ਨੂੰ ਕਵਾਂਗੇ, ਅਸੀਂ ਬੀਜੇਪੀ ਨੂੰ ਕਵਾਂਗੇ। ਤੁਸੀਂ ਦੱਸੋ, ਤੁਸੀਂ ਕੀ ਕਰ ਰਹੇ ਹੋ ਬਤੌਰ ਪੰਜਾਬ ਸਰਕਾਰ? ਪੰਜਾਬ ਦੇ ਵਿੱਚ ਐਡਾ ਵੱਡਾ ਕ੍ਰਾਈਸਿਸ ਹੋਵੇ, ਪੰਜਾਬ ਦੇ ਕਿਸਾਨ ਲੱਖਾਂ ਦੀ ਤਾਦਾਦ ਵਿੱਚ ਧਰਨਿਆਂ ਤੇ ਬੈਠੇ ਹੋਣ, ਇੱਕ ਆਦਮੀ ਮਰਨ ਵਰਤ ਤੇ ਬੈਠਾ 43ਵੀਂ, 47ਵੀਂ, 48ਵੀਂ ਦਿਨ ਦੇ ਵਿੱਚ, ਤੁਸੀਂ ਦੱਸੋ ਭਗਵੰਤ ਮਾਨ ਦਾ ਤੁਹਾਡਾ ਕੀ ਰੋਲ ਹੈ ਸਾਰੀ ਕ੍ਰਾਈਸਿਸ ਦੇ ਵਿੱਚ? ਕੀ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਜਾ ਕੇ ਦਿੱਲੀ, ਸਾਰੇ ਆਪਣੇ ਐਮਐਲਏਜ਼ ਨੂੰ ਲੈ ਕੇ ਜਾਂ ਸਾਰੀਆਂ ਪਾਰਟੀਆਂ ਦੇ ਐਮਐਲਏਜ਼ ਨੂੰ ਲਾ ਕੇ ਇੱਕ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਮਾਰਿਆ ਵਾ to pressurise the Government of India, ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਵਾਜਪਾਈ ਸਾਹਿਬ ਦੇ ਘਰ ਦੇ ਧਰਨਾ ਬਾਹਰ ਮਾਰਿਆ ਸੀ? ਕੀਤਾ ਕੁਝ ਤੁਸੀਂ? ਕੀ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਸਦਨ ਸੱਦਿਆ? ਕੋਈ ਸਦਨ ਦਾ ਇੱਕ ਸੈਸ਼ਨ ਸੱਦਦੇ ਸਪੈਸ਼ਲ, ਜਸਟ ਜਿਹੜਾ ਕ੍ਰਾਈਸਿਸ ਆ, ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਤੇ ਜਗਜੀਤ ਸਿੰਘ ਡੱਲੇਵਾਲੇ ਦੀ ਭੁੱਖ ਹੜਤਾਲ ਨੂੰ ਲੈ ਕੇ, ਕੁਝ ਨਹੀਂ ਕਰ ਸਕਦੇ? ਘੱਟੋ ਘੱਟ ਮਤਾ ਹੀ ਪਾਸ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੰਦੇ ਕਿ ਅਸੀਂ ਕੰਡੈਮ ਕਰਦੇ ਹਾਂ ਜਿਹੜਾ ਉਹਨਾਂ ਦਾ ਐਟੀਟਿਊਡ ਹੈਗਾ, ਕਿਉਂਕਿ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਹੁਣ ਪੀਸਫੁਲ ਪ੍ਰੋਟੈਸਟ ਦੀ ਕੋਈ ਮੁੱਲ ਨਹੀਂ ਰਹਿ ਗਿਆ। ਐਡਾ ਵੱਡਾ ਅੰਦੋਲਨ ਦਿੱਲੀ ਵਿੱਚ ਕਿਸਾਨਾਂ ਨੇ ਕੀਤਾ, ਅੱਜ ਤੱਕ ਉਹ ਵਿਚਾਰੇ ਧੱਕੇ ਖਾ ਰਹੇ ਨੇ। ਔਰ ਜਿਹੜੇ ਰੋਜ਼ ਕਹਿੰਦੇ ਸੀ ਜੀ ਮਗਰਲੀਆਂ ਸਰਕਾਰਾਂ ਵਿਧਾਨ ਸਭਾ ਦਾ ਦੁਰਉਪਯੋਗ ਕਰ ਰਹੇ ਨੇ ਪਲੇਟਫਾਰਮ ਦਾ, ਇਹ ਸਦਨ, ਇਹ ਵਿਧਾਨ ਸਭਾ ਦੀ ਜਿਹੜੀ ਸਿਟਿੰਗਸ ਆ, ਇਹ ਸੱਦਦੇ ਨਹੀਂ ਜੀ, ਇਹ ਲੋਕਾਂ ਦੇ ਪੱਖ ਦੇ ਮਸਲੇ ਨਹੀਂ ਕਰਦੇ। ਮੈਂ ਪੂਰਾ ਡਾਟਾ ਕਢਾਇਆ ਪਿਛਲੇ ਪੂਰੇ ਸਾਲ ਵਿੱਚ, ਮਾਰਕ ਮਾਈ ਵਰਡਸ, ਪਿਛਲੇ ਪੂਰੇ ਸਾਲ ਵਿੱਚ ਸਿਰਫ ਦੋ ਸੈਸ਼ਨ ਹੋਏ ਨੇ। ਬਜਟ ਇਜਲਾਸ ਤਾਂ ਕਰਨਾ ਹੀ ਪੈਣਾ ਨਾ, ਕਿਉਂਕਿ ਬਜਟ ਪੇਸ਼ ਹੋਣਾ ਸਰਕਾਰ ਦਾ, ਅਗਰ ਇਹਨਾਂ ਦਾ ਵੱਸ ਚੱਲੇ ਸ਼ਾਇਦ ਉਹ ਵੀ ਨਾ ਕਰਨ। ਦੂਸਰਾ ਇਹਨਾਂ ਨੇ ਸਪਟੈਂਬਰ ਚ ਕੀਤਾ ਐਵੇਂ ਇੱਕ ਦੋ ਦਿਨ ਦਾ ਸੈਸ਼ਨ। ਕਿੰਨੀਆਂ ਸਿਟਿੰਗਸ ਹੋਈਆਂ ਸਾਰੇ ਕੁੱਲ ਟੋਟਲ? 13 ਸਿਟਿੰਗਸ, ਓਨਲੀ 13 ਸਿਟਿੰਗਸ। ਪਿਛਲੀਆਂ ਸਰਕਾਰਾਂ ਅਮਰਿੰਦਰ ਸਿੰਘ ਕਾਂਗਰਸ ਦੀਆਂ ਦੇਖ ਲਓ ਤੁਸੀਂ, ਹਰ ਸਾਲ, ਚਲੋ ਉਹ ਵੀ ਘੱਟ ਮੈਂ ਸਮਝਦਾ, 25, 30, 35 ਸਿਟਿੰਗਸ ਹੁੰਦੀਆਂ ਹੋਇਆ ਕਰਦੀਆਂ ਸੀਗੀਆਂ। ਕੋਈ ਕੁਝ ਕਿਸੇ ਡਿਸਕਸ ਨਹੀਂ ਹੋ ਰਿਹਾ, ਕੋਈ ਕਿਤੇ ਡਿਬੇਟ ਨਹੀਂ ਹੋ ਰਿਹਾ, ਬਸ ਸਿਰਫ ਇੱਕੋ ਕਹੀ ਜਾਂਦੇ ਦਿੱਲੀ ਮਾਡਲ, ਦਿੱਲੀ ਮਾਡਲ। ਔਰ ਦਿੱਲੀ ਮਾਡਲ ਤੁਸੀਂ ਦੇਖ ਲਿਆ ਕਿ ਫਲੌਪ ਸ਼ੋ ਹੋ ਚੁੱਕਾ ਵਾ। ਸਾਡੇ ਅਖਬਾਰਾਂ ਚੱਕ ਲਓ ਅੱਜ ਦੀਆਂ, ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਜਿਹੜੀ ਹੈਗੀ ਆ ਭਰਤੀ, ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਤੇ ਘਟ ਚੁੱਕੀ ਹੈ ਇਸ ਵਰ੍ਹੇ ਵਿੱਚ। ਸੋ ਦਿੱਲੀ ਮਾਡਲ ਉਧਰ ਫਲੌਪ ਹੋ ਗਿਆ ਇਹਨਾਂ ਦਾ। ਆ ਮੇਰੇ ਕੋਲ ਇੱਕ ਨਾ ਹਾਈਡਰੋ ਪੰਜਾਬ ਵਿਧਾਨ ਸਭਾ ਦੀ ਐਗਰੀਕਲਚਰ ਕਮੇਟੀ ਦੀ ਰਿਪੋਰਟ ਆ, I can show it you also. ਇਹਦੇ ਚ ਕੀ ਆਇਆ ਵਾ? ਇਹਦੇ ਚ ਕਮੇਟੀ ਨੇ ਪੁੱਛਿਆ ਐਗਰੀਕਲਚਰ ਡਿਪਾਰਟਮੈਂਟ ਨੂੰ ਕਿ ਜਿਹੜਾ ਆਹ ਕੱਸੀਆਂ ਕੁੱਸੀਆਂ ਦਾ ਕਲੇਮ ਕਰਦੇ ਕਿ ਅਸੀਂ ਬੜੇ ਨਾਂ ਬਣਾ ਰਹੇ ਹਾਂ ਕੱਸੀਆਂ ਮਾਲਵੇ ਰੀਜਨ ਦੇ ਵਿੱਚ, ਉਹਦੇ ਨਾਲ ਅਖੇ ਪਾਣੀ ਦਾ ਵਾਟਰ ਟੇਬਲ ਜਿਹੜਾ ਪੰਜਾਬ ਦਾ ਜ਼ਮੀਨੀ ਪਾਣੀ ਉਹ ਉੱਪਰ ਆਇਆ ਆ। ਮੇਰੇ ਕੋਲ ਰਿਪੋਰਟ ਹੈਗੀ ਆ ਹਾਈਡਰੋਲੋਜੀ ਡਿਪਾਰਟਮੈਂਟ ਦੀ, JDA ਦੀ। ਉਹ ਕੀ ਕਹਿੰਦਾ? Just few lines. Pre-monsoon analysis report of 2023-24 of districts of Malwa region, copy attached, shows in general lowering of groundwater. Pre-monsoon groundwater analysis report of 23-24 depicts that groundwater level fell during 2023-24. In column 6 of the report is much higher in all districts than the average 10 years groundwater fall.
ਕੀ ਮਤਲਬ ਕਿ ਜਿੰਨਾ ਜ਼ਮੀਨੀ ਪਾਣੀ ਜਿਹੜਾ ਉਹਦਾ ਸਤਰ ਸੀਗਾ, ਜਿੰਨਾ 10 ਸਾਲ ਚ ਘਟਿਆ, ਉਹਦੇ ਨਾਲੋਂ ਵੱਧ ਆ ਜਿਹੜਾ 2023-24 ਦੇ ਵਿੱਚ ਸਾਡਾ ਜ਼ਮੀਨ ਦਾ ਪਾਣੀ ਘਟਿਆ। ਤੇ ਕਿੱਥੇ ਨੇ ਇਹ ਸਾਰੇ ਲੋਕ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ? Where are they all this? ਇੱਕ ਇਹਦੇ ਨਾਲ ਮੈਂ ਹੋਰ ਅੱਗੇ ਅਟੈਚ ਕਰੂੰਗਾ ਗੱਲ, 1 ਲੱਖ ਕਰੋੜ ਦਾ ਕਰਜ਼ਾ। ਜਿਹੜੇ ਕਹਿੰਦੇ ਸੀ ਅਸੀਂ ਇੰਪਰੂਵਮੈਂਟ ਲੈ ਕੇ ਆਵਾਂਗੇ, ਅਸੀਂ ਸਾਦੇ ਜਿਹੇ ਬੰਦੇ ਆ, ਅਸੀਂ ਵੀਆਈਪੀ ਕਲਚਰ ਸ਼ਨ ਕਰਾਂਗੇ, ਅਸੀਂ ਸਿਕਿਉਰਿਟੀਆਂ ਹਟਾਵਾਂਗੇ। ਮਗਰਲੀਆਂ ਸਰਕਾਰਾਂ ਅਗਰ ਗਲਤ ਕੰਮ ਕੀਤਾ ਤਾਂ ਲੋਕਾਂ ਨੇ ਉਹਨਾਂ ਨੂੰ ਵੋਟ ਆਊਟ ਕੀਤਾ, ਪਰ ਪਿਛਲੀਆਂ ਸਰਕਾਰਾਂ ਨੇ ਜਿਹੜਾ ਪੰਜਾਬ ਤੇ ਕਰਜ਼ਾ ਚੜਾਇਆ, ਉਹ 35 ਸਾਲਾਂ 'ਚ 3 ਲੱਖ ਕਰੋੜ ਰੁਪਏ ਕਰਜ਼ਾ ਚੜਿਆ ਵਾ। All this debt rising started from 1985 onwards. ਜਦੋਂ ਮਿਲੀਟੈਂਸੀ ਆਈ ਪੰਜਾਬ 'ਚ, ਉਦੋਂ ਦਾ ਵੱਧ ਰਿਹਾ ਕਰਜ਼ਾ। 35 ਸਾਲਾਂ 'ਚ 3 ਲੱਖ ਕਰੋੜ ਤੇ ਲਗਭਗ 3 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਦਾ ਇਜ਼ਾਫਾ ਇਸ ਨਲਾਇਕ ਸਰਕਾਰ ਨੇ ਕੀਤਾ ਵਾ। ਪਰ ਫਿਰ ਵੀ ਕਹੀ ਜਾਂਦੇ ਅਸੀਂ ਬੜਾ ਵੱਡਾ ਬਦਲਾਅ ਲੈ ਕੇ ਆ ਚੁੱਕੇ ਹਾਂ। ਔਰ ਉਦੋਂ ਪ੍ਰਗਟ ਸਿੰਘ ਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ, ਸਾਡੇ ਨਾਲ ਕਿੱਕੀ ਢਿੱਲੋਂ ਅਤੇ ਹੋਰ ਕਾਂਗਰਸ ਲੀਡਰਸ ਨੇ। ਮੈਂ ਉਹਨਾਂ ਦੀ ਗੱਲ ਦੀ ਵਜ਼ਾਹਤ ਕਰਦਾ ਵਾਂ। ਬਹੁਤ ਐਕਸਟ੍ਰੀਮ ਪੋਲੀਟੀਕਲ ਵੈਂਡੇਟਾ ਪੰਜਾਬ ਦੇ ਵਿੱਚ। ਕੋਈ ਟਵਿੱਟਰ ਤੇ ਬੋਲਦਾ, ਉਹਨੂੰ ਚੱਕ ਲੈਂਦੇ ਨੇ, ਪਰਚੇ ਦਰਜ ਕਰ ਦਿੰਦੇ ਨੇ। ਕੋਈ ਮਾੜਾ ਜਿਹਾ ਕੋਈ YouTube ਤੇ ਬੋਲਦਾ, ਉਹਨੂੰ ਪੰਜਾਬ ਪੁਲਿਸ ਪਰਚੇ ਦਰਜ ਕਰਕੇ ਚੱਕਣ ਲਈ ਚੱਲ ਜਾਂਦੀ। ਕੋਈ ਐਕਟਿਵਿਸਟ ਨਹੀਂ ਛੱਡਿਆ ਪੰਜਾਬ ਦੇ ਵਿੱਚ। ਮਾਲਵਿੰਦਰ ਸਿੰਘ ਮਾਲੀ ਨੂੰ ਬਿਨਾਂ ਵਜ੍ਹਾ ਅਰੈਸਟ ਕੀਤਾ। ਔਰ ਜਿਹੜੇ ਕਾਂਗਰਸ ਲੀਡਰਸ ਦੇ ਵੈਂਡੇਟਾ ਕੀਤਾ ਗਿਆ, ਚਾਹੇ ਉਹ ਭਾਰਤ ਭੂਸ਼ਣ ਆਸ਼ੂ ਸੀ ਜਾਂ ਓਪੀ ਸੋਨੀ ਸੀ ਜਾਂ ਕਿੱਕੀ ਢਿੱਲੋਂ ਸੀਗਾ ਜਾਂ ਸਾਧੂ ਸਿੰਘ ਧਰਮਸੋਤ, ਤੁਸੀਂ ਦੇਖ ਰਹੇ ਹੋ ਕਿ ਵਨ ਬਾਈ ਵਨ ਸਾਰੇ ਟੋਟਲ ਜਿਹੜੇ ਕੇਸਿਸ ਉਹ ਕ੍ਰੈਸ਼ ਕਰ ਰਹੇ ਨੇ। ਆਸ਼ੂ ਦੇ ਕੇਸ ਵਿੱਚ, ਭਾਰਤ ਭੂਸ਼ਣ ਆਸ਼ੂ ਦੇ ਕੇਸ ਵਿੱਚ ਦੋ ਐਫਆਈਆਰਸ ਵਿਜੀਲੈਂਸ ਵੱਲੋਂ ਦਰਜ ਕੀਤੀਆਂ, ਹਾਈ ਕੋਰਟ ਨੇ ਕੁਐਸ਼ ਕੀਤੀਆਂ, and they quashed the FIRs on merit, saying ਕਿ ਪੰਜਾਬ ਦੀ ਸਰਕਾਰ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਹਰਾਸ ਕਰ ਰਹੀ ਹੈ। ਹਰਾਸ ਵਰਡ ਯੂਜ਼ ਕੀਤਾ ਵਾ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਹੋਏ ਨੇ ਐਨਡੀਪੀਐਸ ਸਮੇਤ, and this is complete anarchy and complete, I would say, they have turned Punjab into a police state. ਔਰ ਉੱਥੇ ਕੇਜਰੀਵਾਲ ਸਾਹਿਬ ਤੇ ਦੂਜੇ ਜਿਹੜੇ ਨੇ, ਉਹ ਰੋਜ਼ ਚੀਕਾਂ ਮਾਰਦੇ ਨੇ ਕਿ ਬੀਜੇਪੀ हमारे खिलाफ ਈਡੀ और ਸੀਬੀਆਈ का ਦੁਰਇਸਤੇਮਾਲ ਕਰ ਰਹੀ ਹੈ। ਹਾਲਾਂਕਿ ਉਹਨਾਂ ਕੋਲ ਤੱਥ ਬਹੁਤ ਆ, ਜੇਲ੍ਹਾਂ ਵੀ ਕੱਟੀਆਂ ਡੇਢ ਡੇਢ ਸਾਲ, ਪਰ ਉਹਦੇ ਨਾਲੋਂ ਵੱਧ ਤਸ਼ੱਦਦ ਆਪਣੇ ਪੋਲੀਟੀਕਲ ਓਪੋਨੈਂਟਸ ਦੇ ਉੱਤੇ ਪੰਜਾਬ ਦੇ ਵਿੱਚ ਕਰ ਰਹੇ ਨੇ। ਲਾਈਕਵਾਈਜ਼ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਚੀਫ ਮਿਨਿਸਟਰ ਹੋਵੇ, ਸਿੱਖ ਹੋਵੇ ਤੇ ਆਪਣੇ ਆਪ ਨੂੰ ਕਹੇ ਕਿ ਮੈਂ ਪੰਜਾਬ ਦਾ ਹਿਤੈਸ਼ੀ ਹਾਂ, ਕੁਝ ਹੋ ਜੇ ਪੰਜਾਬ ਦੇ ਲੋਕਾਂ ਦੇ ਨਾਲ, ਇਹਦਾ ਕੋਈ ਓਪੀਨੀਅਨ ਹੀ ਹੈ ਨਹੀਂਗਾ। ਸਾਡੇ ਤਿੰਨ ਸਿੱਖ ਨੌਜਵਾਨ ਪੀਲੀਭੀਤ ਵਿੱਚ ਐਨਕਾਊਂਟਰ 'ਚ ਮਾਰੇ ਗਏ ਨੇ, ਤਿੰਨ ਨੌਜਵਾਨ, ਔਰ that's completely doubtful.